ਮੇਰੀ ਘਰਵਾਲੀ ਬੋਲਦੀ, "ਤੁਸੀਂ ਮੇਰਾ ਜਨਮਦਿਨ ਭੁੱਲ ਤਾਂ ਨਹੀਂ ਗਏ?" ਮੈਂ ਕਿਹਾ, "ਮੈਨੂੰ ਯਾਦ ਹੀ ਕਦੋਂ ਹੁੰਦਾ।"
ਹਰ ਔਰਤ ਨੂੰ ਹੰਕਾਰ ਹੁੰਦਾ ਕਿ ਮੇਰੇ ਤੋਂ ਸੋਹਣੀ ਕੋਈ ਨਹੀਂ, ਅੱਗੇ ਉਸ ਤੋਂ ਸੋਹਣੀ ਟੱਕਰ ਜਾਂਦੀ ਆ।
ਕਾਸ਼ ਮੇਰੀ ਘਰਵਾਲੀ ਨੂੰ ਵੀ ਸੂਟ ਪਾਉਣ ਦਾ ਸ਼ੌਕ ਹੁੰਦਾ, ਕਿੰਨਾ ਵਧੀਆ ਲੱਗਦਾ। ਪਰ ਮੇਰੀ ਘਰਵਾਲੀ ਨੂੰ ਤਾਂ ਲੋਅਰ ਸ਼ਰਟ ਪਾਉਣ ਤੋਂ ਹੀ ਫੁਰਸਤ ਨਹੀਂ ਲੱਗਦੀ। ਮੇਰੀ ਘਰਵਾਲੀ ਬੋਲਦੀ, "ਇਸ ਸਾਲ ਮੈਂ ਤੁਹਾਡੇ ਰੱਖੜੀ ਬੰਨ੍ਹਦਾ।" ਮੈਂ ਕਿਹਾ, "ਪਾਗਲ ਹੋ ਗਏ ਕੀ?"
ਮੇਰੀ ਘਰਵਾਲੀ ਪੁੱਛਦੀ, "ਇਹ ਪਿਆਰ ਵਿਆਰ ਕੀ ਹੁੰਦਾ?" ਮੈਂ ਕਿਹਾ, "ਮੈਨੂੰ ਕੀ ਪਤਾ, ਤੈਨੂੰ ਪਤਾ ਤਾਂ ਦੱਸ ਦੇ।" ਅੱਗੋਂ ਬੋਲਦੀ, "ਜੇ ਮੈਨੂੰ ਪਤਾ ਹੁੰਦਾ ਤਾਂ ਤੈਨੂੰ ਕਿਉਂ ਪੁੱਛਦੀ?"
ਮੇਰੀ ਘਰਵਾਲੀ ਬੋਲਦੀ, "ਇਹ ਰੱਖੜੀਆਂ ਕਿਉਂ ਮਨਾਉਂਦੇ ਆ?" ਮੈਂ ਕਿਹਾ, "ਮੈਂ ਪੰਡਤ ਆਂ ਜੋ ਮੈਨੂੰ ਪੁੱਛਦੀ ਪਈ ਆਂ?" ਮੇਰੀ ਘਰਵਾਲੀ ਪੁੱਛਦੀ, "ਇਹ ਪਿਆਰ ਕੀ ਹੁੰਦਾ?" ਮੈਂ ਕਿਹਾ, "ਇਹ ਵਿਆਹ ਤੋਂ ਪਹਿਲਾਂ ਦੇ ਚੋਚਲੇ ਹੁੰਦੇ ਆ।"
ਮੇਰੀ ਘਰਵਾਲੀ ਬੋਲਦੀ, "ਹਾਏ ਮੇਰੇ ਪੁੱਤ ਦੇ ਛੋਟੇ ਛੋਟੇ ਹੱਥ।" ਮੈਂ ਕਿਹਾ, "ਵੱਡੇ ਕਰ ਦੇ ਫਿਰ।" ਮੇਰੀ ਘਰਵਾਲੀ ਬੋਲਦੀ, "ਕੀ ਚਾਹੁੰਨਾ ਰੱਬਾ, ਮਿੰਟਾਂ 'ਚ ਲਾਈਟ ਭਜਾ ਦਿੰਨਾ।" ਮੈਂ ਕਿਹਾ, "ਰੱਬ ਦਾ ਕੰਮ ਦੁਨੀਆ ਚਲਾਉਣਾ, ਬਿਜਲੀ ਨਹੀਂ।"
ਮੇਰੀ ਘਰਵਾਲੀ ਬੋਲਦੀ, "ਓ ਮੇਰਾ ਬੁਗੜਾ।" ਮੈਂ ਕਿਹਾ, "ਉਹ ਕੀ ਹੁੰਦਾ?"
ਮੇਰੀ ਘਰਵਾਲੀ ਬੋਲਦੀ, "ਅੱਜ ਮੈਂ ਬਿਮਾਰ ਆਂ, ਕੋਈ ਹਾਲ ਚਾਲ ਹੀ ਪੁੱਛ ਲਓ।" ਮੈਂ ਕਿਹਾ, "ਅੱਛਾ।" ਜਿਹਨੂੰ ਵੀ ਆਪਣੀ ਜ਼ਿੰਦਗੀ ਜ਼ਿਆਦਾ ਲੱਗਦੀ ਆ, ਆਪਣੀ ਘਰਵਾਲੀ ਦੇ ਲੈਕਚਰ ਸੁਣਨ ਲੱਗ ਜਾਓ, ਆਪਣੇ ਆਪ ਜ਼ਿੰਦਗੀ ਥੋੜ੍ਹੀ ਲੱਗਣ ਲੱਗ ਜਾਣੀ ਆ।
ਮੇਰੀ ਘਰਵਾਲੀ ਬੋਲਦੀ, "ਅੱਜ ਕੱਲ੍ਹ ਤਾਂ ਜ਼ਿੰਦਗੀ ਬੋਰਿੰਗ ਹੋਈ ਪਈ ਆ।" ਮੈਂ ਕਿਹਾ, "ਨਵਾਂ ਫਿਰ ਕੀ ਕਰੀਏ?"
ਅੱਜ ਕੱਲ੍ਹ ਤਾਂ ਜ਼ਿੰਦਗੀ ਇੰਨੀ ਬੋਰਿੰਗ ਹੋਈ ਪਈ ਆ, ਸਮਝ ਨਹੀਂ ਆਉਂਦਾ ਨਵਾਂ ਕੀ ਕਰੀਏ।
ਮੇਰੀ ਘਰਵਾਲੀ ਪੁੱਛਦੀ, "ਅੱਜ ਮੈਂ ਕੀ ਬਣਾਵਾਂ?" ਮੈਂ ਕਿਹਾ, "ਉਹੀ ਬਣਾ ਲੈ ਜੋ ਰੋਜ਼ ਬਣਾਉਂਦੀ ਆਂ, ਰੋਟੀ।" ਜ਼ਿੰਦਗੀ ਭਰ ਲਈ ਸਾਥ ਦੇਣ ਵਾਲੀ ਘਰਵਾਲੀ ਰੱਬ ਨਾਲ ਲੜ ਲੜ ਕੇ ਮਿਲਦੀ। ਮੇਰੀ ਘਰਵਾਲੀ ਦੀ ਹਰ ਮਹੀਨੇ ਇੱਕ ਡਿਮਾਂਡ ਜ਼ਰੂਰ ਰਹਿੰਦੀ, ਜੁੱਤੀਆਂ ਦੀ। ਕੀ ਕਰਾਂ ਮੈਂ ਇਹਦਾ?
ਮੇਰੀ ਘਰਵਾਲੀ ਬੋਲਦੀ, "ਅੱਧੇ ਰਸਤੇ ਮੀਂਹ, ਅੱਧੇ ਰਸਤੇ ਕੀ, ਪਤਾ ਨਹੀਂ ਰੱਬ ਕਰੀ ਕੀ ਜਾਂਦਾ।"
ਮੇਰੀ ਘਰਵਾਲੀ ਬੋਲਦੀ, "ਰੋਟੀ ਕਾਹਦੇ ਨਾਲ ਖਾਓਗੇ?" ਮੈਂ ਕਿਹਾ, "ਹੱਥਾਂ ਨਾਲ।"
ਅੱਜ ਤੱਕ ਕਿਸੇ ਘਰਵਾਲੀ ਨੇ ਸੁਣੀ ਆਪਣੇ ਬੰਦੇ ਦੀ, ਜੋ ਮੇਰੀ ਘਰਵਾਲੀ ਸੁਣੂਗੀ? ਜੋ ਘਰਵਾਲੀ ਨੂੰ ਕੰਮ ਕਰਨ ਲਈ ਨਾ ਕਹੋ, ਉਹ ਤਾਂ ਭੱਜ ਭੱਜ ਕਰਦੀਆਂ। ਮੇਰੀ ਘਰਵਾਲੀ ਤੋਂ ਤਾਂ ਘਰ ਦੇ ਕੰਮ ਵੀ ਨਹੀਂ ਹੁੰਦੇ, ਸਿਵਾ ਸਾਰੇ ਦਿਨ ਪਏ ਰਹਿਣ ਤੋਂ ਇਲਾਵਾ। ਮੇਰੀ ਘਰਵਾਲੀ ਨੂੰ ਮੇਰੇ 'ਤੇ ਗੁੱਸਾ ਆਉਂਦਾ ਤਾਂ ਆਟੇ 'ਤੇ ਕੱਢਦੀ ਆ। ਮੇਰੀ ਘਰਵਾਲੀ ਬੋਲਦੀ, "ਬਾਬਾ ਜੀ ਬੱਸ ਕਰੋ, 3 ਦਿਨ ਹੋ ਗਏ ਮੀਂਹ ਪਾਉਂਦੇ ਨੂੰ, ਥੋੜ੍ਹਾ ਬ੍ਰੇਕ ਵੀ ਲੈ ਲਓ।" ਮੇਰੀ ਘਰਵਾਲੀ ਤਾਂ ਪੂਰਾ ਮਖਿਆਲ ਆ, ਹੱਥ ਲਾਉਣ ਨੂੰ ਵੀ ਜੀਅ ਨਹੀਂ ਕਰਦਾ, ਜੇ ਹੱਥ ਲਾਓ ਵੀ ਤਾਂ ਮਖਿਆਲ ਵਾਂਗੂ ਲੜਦੀ। ਛੋਟੇ ਹੁੰਦੇ ਹੋਏ ਮੈਂ ਘਰਦਿਆਂ ਦਾ ਲਹੂ ਪੀਂਦਾ ਸੀ ਤੇ ਘਰਵਾਲੀ ਹੁਣ ਮੇਰਾ ਲਹੂ ਪੀਂਦੀ ਆ। ਆਹ ਫਿਲਟਰ ਤਾਂ ਔਰਤਾਂ ਲਈ ਹੀ ਬਣੇ ਆ, ਬੰਦੇ ਤਾਂ ਆਪਣੇ ਅਸਲੀ ਰੰਗ ਨਾਲ ਹੀ ਪਛਾਣੇ ਜਾਂਦੇ। ਕਿਉਂ, ਸਹੀ ਕਿਹਾ ਨਾ ਮਿੱਤਰੋ?